ਲਓ ਵੀ ਮਿੱਤਰੋ, ਆਹ ਜਿਹੜਾ ਟਰੈਕਟਰ ਬਾਈ ਤੁਸੀਂ ਆਉਂਦਾ ਦੇਖ ਰਹੇ ਹੋ ਨਾ, ਇਹਨੂੰ ਜੇ ਆਪਾਂ ਅੱਠਵਾਂ ਅਜੂਬਾ ਕਹਿ ਲਈਏ ਤਾਂ ਕੋਈ ਗਲਤ ਗੱਲ ਨਹੀਂ ਹੋਊਗੀ। ਇਹ ਡੀ ਟੀ ਚੌਦਾਂ ਟਰੈਕਟਰ ਆ ਮਿੱਤਰੋ ਤੇ ਰਸ਼ੀਆ ਦਾ ਮੇਡ ਆ। ਇਹ ਟਰੈਕਟਰ ਬਾਰੇ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸਦਾ ਵੀ ਜਿਵੇਂ ਇਹ ਟਰੈਕਟਰ ਆਉਂਦੇ ਸੀ ਉਵੇਂ ਇਹ ਟਰੈਕਟਰ ਰੱਖਿਆ ਹੋਇਆ। ਆਪਾਂ ਪਿੰਡ ਗਾਲਬ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ ਤੇ ਅੱਜ ਮੈਂ ਤੁਹਾਨੂੰ ਸਾਰੀ ਗੱਲਬਾਤ ਵੀ ਕਰਵਾਉਂਗਾ ਜਾ ਕੇ। ਉਹ ਤੇ ਲੈ ਚੱਲਦੇ ਆਪਾਂ ਟਰੈਕਟਰ ਤੇ ਗੱਲਬਾਤ ਕਰਵਾਉਣੇ ਆ ਬਾਈ ਉਹਨਾਂ ਦੇ ਨਾਲ ਜਿਨ੍ਹਾਂ ਨੇ ਤਿਆਰ ਕੀਤਾ ਬਾਈ। ਤੇ ਇਹ ਟਰੈਕਟਰ ਬਟਾਲੇ ਜਾਣਾ, ਹਰਿਆਣੇ ਤੋਂ ਇਹ ਟਰੈਕਟਰ ਲਿਆ ਸੀ ਇਹਨਾਂ ਨੇ, ਹੁਣ ਇਹ ਟਰੈਕਟਰ ਬਟਾਲੇ ਜਾਣਾ। ਤੇ ਟਰੈਕਟਰ ਤੁਸੀਂ ਚੱਲਦਾ ਵੀਡੀਓ ਦੇ ਪਹਿਲੇ ਸ਼ਾਟ 'ਚ ਹੀ ਦੇਖ ਲਿਆ। ਤੇ ਹੁਣ ਜਿਹੜਾ ਇਹਦਾ ਆਪਰੇਸ਼ਨ ਆ ਵੀ ਕਿਵੇਂ ਤਿਆਰ ਕੀਤਾ, ਸਾਰਾ ਓਰੀਜਨਲ ਟਰੈਕਟਰ ਆ ਬਾਈ, ਓਰੀਜਨਲ ਵਾਂਗੂ ਤਿਆਰ ਕੀਤਾ। ਜਿਵੇਂ ਜਿਵੇਂ ਇਹ ਟਰੈਕਟਰ ਓਰੀਜਨਲ ਆਉਂਦਾ ਸੀ ਉਵੇਂ ਇਹਦਾ ਸਲੈਂਸਰ ਆ, ਉਵੇਂ ਸਟੀਅਰਿੰਗ ਆ, ਉਵੇਂ ਇਹਦੀ ਲੈਫਟ ਆ, ਸਾਰਾ ਕੁਝ ਅਲਟਰਨੇਟਰ ਉਵੇਂ, ਹਾਂ ਉਸੇ ਗੇਅਰਾਂ 'ਚ ਬੈਕ ਹੁੰਦਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਰੋਕ ਲਈ ਬਸ ਬਾਈ ਇੱਥੇ। ਲਓ ਜੀ ਆਪਾਂ ਮਿਲਦੇ ਆ। ਹੋਰ ਵੀਰੇ ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ।
ਠੀਕ ਹੋ? ਇਹਨੂੰ ਕਿੰਨਾ ਟਾਈਮ ਲੱਗ ਗਿਆ ਤਿਆਰ ਕਰਨ ਨੂੰ?
ਇਹਨੂੰ ਵੀਰੇ ਤਿੰਨ ਮਹੀਨੇ ਲੱਗੇ।
ਇਹਨੂੰ ਬੰਦ ਹੀ ਕਰ ਦਿਓ ਵੀਰੇ। ਤਿੰਨ ਮਹੀਨੇ ਬਾਈ ਇਹ ਟਰੈਕਟਰ ਨੂੰ ਤਿਆਰ ਕਰਨ ਨੂੰ ਲੱਗੇ। ਟਰੈਕਟਰ ਦੇਖ ਲਓ ਤੁਸੀਂ, ਅਲਟਰਾ ਵਾਈਡ ਐਂਗਲ ਕਰ ਲਈ ਜ਼ੀਰੋ ਪੁਆਇੰਟ ਪੰਜ, ਸਾਰਾ ਟਰੈਕਟਰ ਕਵਰ ਹੋ ਜਾਊਗਾ। ਇਹ ਟਰੈਕਟਰ ਦੇਖ ਲਓ ਜੀ, ਇਹ ਸਾਰਾ ਓਰੀਜਨਲ ਹੀ ਰੱਖਿਆ ਜੀ ਤਕਰੀਬਨ।
ਸਾਰਾ ਕੱਲਾ ਸਟੀਅਰਿੰਗ ਬਦਲਿਆ ਵਾ ਇੱਕ ਅਲਟਰਨੇਟਰ।
ਅੱਛਾ, ਕੱਲਾ ਸਟੀਅਰਿੰਗ ਇਹਦਾ ਪਾਵਰ ਕੀਤਾ, ਬਾਕੀ ਸਾਰਾ ਓਰੀਜਨਲ ਆ।
ਹਾਂ,
ਕੱਲਾ ਸਟੀਅਰਿੰਗ ਮਿੱਤਰੋ ਪਾਵਰ ਕੀਤਾ ਹੋਇਆ ਇਸ ਟਰੈਕਟਰ ਦਾ। ਬਾਕੀ ਟਰੈਕਟਰ ਤੁਸੀਂ ਦੇਖ ਲਓ ਇੱਕ ਵਾਰੀ ਬਈ ਕਿੰਨੀ ਸੋਹਣੀ ਕੰਡੀਸ਼ਨ ਦਾ ਇਹਨਾਂ ਨੇ ਤਿਆਰ ਕਰਤਾ। ਇਹ ਆਈ ਆਇਆ ਕਿੱਥੋਂ ਟਰੈਕਟਰ, ਡਿਮਾਂਡ ਤੇ ਕਿੱਥੋਂ?
ਇਹ ਵੀ ਬਟਾਲੇ ਤੋਂ ਆ।
ਬਟਾਲੇ ਤੋਂ। ਬਟਾਲੇ ਤੋਂ ਟਰੈਕਟਰ ਇਹਨਾਂ ਦੇ ਕੋਲੇ ਤਿਆਰ ਹੋਣ ਆਇਆ ਤੇ ਉਹਨਾਂ ਨੇ ਬੰਦਿਆਂ ਨੇ ਘਰੇ ਹੀ ਰੱਖਣਾ ਇਹ। ਤੇ ਬਟਾਲੇ ਤੋਂ ਇਹ ਟਰੈਕਟਰ ਆ ਜਿਹੜਾ ਉਹ ਹੋਣਾ ਬਈ ਉੱਥੇ ਹੀ ਜਾਣਾ ਇਹ ਟਰੈਕਟਰ। ਇਹ ਕਹਿੰਦੇ ਮੈਨੂੰ ਇਹਦੇ ਬਾਰੇ ਦੱਸੋ ਜੀ ਬਈ, ਸਟੀਅਰਿੰਗ ਹੈ ਜਿਹੜਾ ਤੁਸੀਂ ਆ ਰੱਖਿਆ ਹੋਇਆ ਇਹ ਉਵੇਂ ਰੱਖਿਆ?
ਇਹ ਪਾਵਰ ਹੀ ਪਾਵਰ ਹੈ।
ਅੱਛਾ, ਕੱਟ ਲਈ ਮਾੜਾ ਜਿਹਾ। ਓਕੇ ਜੀ। ਚਲੋ ਆਹ ਸਟੀਅਰਿੰਗ ਮਿੱਤਰੋ ਜਿਹੜਾ ਤੁਸੀਂ ਬੰਦ ਕਰ ਦਈਏ ਮਾੜਾ ਜਿਹਾ,
ਕਰ ਲਓ ਮਾਰ ਲਓ।
ਪਰ ਉਹ ਲੈਫਟ ਨਹੀਂ ਚੱਕੀ ਜਾਣੀ ਬਾਅਦ ਚ।
ਲੈਫਟ ਦੇਖਣੀ ਹੈ, ਪਹਿਲਾਂ ਲੈਫਟ ਦੇਖ ਲਓ, ਪਹਿਲਾਂ ਲੈਫਟ ਕਰ ਲਓ।
ਹੋ ਜੀ ਹਾਂਜੀ, ਪਹਿਲਾਂ ਤੁਹਾਨੂੰ ਲੈਫਟ ਦਿਖਾਉਣੇ ਆ ਇੱਧਰਲੇ ਪਾਸੇ। ਆਹ ਲੈਫਟ ਬਾਰੇ ਦੱਸਿਓ ਜੀ, ਇਹਦੇ ਵਿੱਚ ਖਾਸ ਗੱਲ ਆਪਾਂ ਕਹਿ ਸਕਦੇ ਹਾਂ।
ਇਹ ਵੀਰੇ ਓਰੀਜਨਲ ਹੀ ਆ ਇਹਦੀ ਤੇ ਅਪ ਡਾਊਨ ਕੰਮ ਕਰਦੀ ਆ ਦੋਨੇ ਪਾਸੇ ਨੂੰ।
ਓਕੇ, ਦੋਨੇ ਪਾਸੇ ਅਪ ਡਾਊਨ ਕੰਮ ਕਰਦੀ ਆ।
ਹਾਂ,
ਉਹ ਦੇਖੋ ਉਧਰਲੇ ਪਾਸੇ ਜੈਕ ਲੱਗਿਆ, ਜੈਕ ਵਾਲੀ ਲੈਫਟ ਆ ਓਰੀਜਨਲ ਆ ਚੱਕੀ ਜਾਂਦੀ, ਦੇਖੋ ਕਿੰਨੇ ਪਿਆਰੇ ਤਰੀਕੇ ਨਾਲ ਅਪ ਡਾਊਨ ਹੋ ਰਹੀ ਆ। ਦੇਖੋ ਆਹ ਚੈੱਕ ਕਰੋ ਮਿੱਤਰੋ, ਕਮਾਲ ਹੋਈ ਪਈ ਆ ਬਾਈ। ਇਹ ਓਰੀਜਨਲ ਹੀ ਰੱਖਿਆ ਹੀ ਆਉਂਦਾ ਸੀ ਟਰੈਕਟਰ ਨੇ।
ਓਰੀਜਨਲ ਹੀ ਹੈ।
ਕਿੰਨੇ ਮਾਡਲ ਆ ਇਹ?
ਇਹ ਛਪੰਜਾ ਮਾਡਲ ਆ।
ਉੱਨੀ ਸੌ ਬਾਈ ਛਪੰਜਾ ਮਾਡਲ ਟਰੈਕਟਰ ਆ ਇਹ, ਕਾਫੀ ਪੁਰਾਣਾ ਟਰੈਕਟਰ ਆ। ਤੇ ਇਹ ਟਰੈਕਟਰ ਦੇਖੋ ਤੁਸੀਂ ਤਿਆਰ ਕਿੰਨੇ ਸੋਹਣੇ ਤਰੀਕੇ ਨਾਲ ਹੋਇਆ ਵਾ। ਮਾੜਾ ਜਿਹਾ ਬੰਦ ਕਰ ਦਿਓ ਵੀਰੇ।
ਤੇ ਹੁਣ ਤੁਹਾਨੂੰ ਇਸ ਟਰੈਕਟਰ ਬਾਰੇ ਦਿਖਾਉਣੇ ਆ। ਆਹ ਦੇਖੋ ਬੰਦ ਵੀ ਕਿਵੇਂ ਹੁੰਦਾ ਬਾਈ ਸਾਰਾ ਕੁ ਇਹਦੇ ਵਿੱਚ ਕੱਲੀ ਕੱਲੇ ਨਟ ਦਾ ਧਿਆਨ ਰੱਖਿਆ ਹੋਇਆ ਬਈ, ਜਿਵੇਂ ਦਾ ਟਰੈਕਟਰ ਆ ਇਹ ਉਵੇਂ ਹੀ ਆ। ਆਹ ਦੇਖੋ ਟਰੈਕਟਰ ਬੰਦ ਕਿੰਨੇ ਪਿਆਰੇ ਤਰੀਕੇ ਨਾਲ ਹੋਇਆ। ਤੇ ਆਹ ਸਟੀਅਰਿੰਗ ਦੱਸੋ ਜੀ, ਜਿਵੇਂ ਆਮ ਤਾਂ ਸਟੀਅਰਿੰਗ ਐਂ ਵੀ ਲਾਏ ਹੋਏ ਆ ਕਈਆਂ ਦੇ, ਜਿਵੇਂ ਮੋੜ ਕੇ ਲਾ ਆਉਂਦੇ ਆ ਮੋਡੀਫਾਈ ਕਰਾ ਕੇ, ਜਿੰਨੇ ਡੀ ਡੀ ਚੌਦਾਂ ਪੰਜਾਬ ਦੇ ਵਿੱਚ ਹੈਗੇ ਆ ਜਿਨ੍ਹਾਂ ਕੋਲੇ, ਉਹਨਾਂ ਨੇ ਐਂ ਹੀ ਰੱਖੇ ਹੋਏ ਆ।
ਹਾਂ ਹਾਂ,
ਤੇ ਇਹ ਤੋਂ ਓਰੀਜਨਲ ਪਾਵਰ ਵੀ ਕਰਤਾ ਤੇ ਹੈ ਵੀ ਓਰੀਜਨਲ ਆ।
ਇਹ ਰਿਵਰਸ ਫਾਰਵਰਡ ਵੀ ਚੱਲਦਾ ਵਾ, ਸੀਟ ਇੱਧਰ ਕਰਕੇ ਆਹ ਸਟੀਅਰਿੰਗ ਕੱਢ ਕੇ ਇਹ 'ਚ ਪੈ ਜਾਂਦਾ, ਉੱਪਰਲਾ ਗੇਅਰ ਬਾਕਸ ਬੈਕ ਨੂੰ ਵੀ ਚੱਲ ਪੈਂਦਾ,
ਅੱਛਾ, ਓਕੇ, ਅੱਛਾ ਬਈ ਬੈਕ ਨੂੰ ਵੀ ਚੱਲ ਪੈਂਦਾ। ਜੇ ਕਿਸੇ ਨੇ ਬੈਕ ਨੂੰ ਚਲਾਉਣਾ ਕਿਸੇ ਕੰਮ ਨੂੰ, ਬੈਕ ਨੂੰ ਵੀ ਚੱਲ ਪੈਂਦਾ, ਮੂਹਰ ਨੂੰ ਤਾਂ ਚੱਲਦਾ ਹੀ ਚੱਲਦਾ ਨਾ ਜੀ।
ਮੂੰਹ ਨੂੰ ਚੱਲਦਾ, ਇੱਥੇ ਲੱਗ ਜਾਂਦੇ ਆ ਫਿਟਿੰਗ ਨਾਲ।
ਸੀਟ ਇੱਥੇ ਲੱਗ ਜਾਂਦੀ ਆ, ਸੀਟ ਬਈ ਆਹ ਥਾਂ ਤੇ ਇਹਦੀ ਲੱਗ ਜਾਂਦੀ ਆ ਫਿਟਿੰਗ ਹੋ ਕੇ, ਨਟ ਖੁੱਲ ਕੇ ਇੱਥੇ ਨਟ ਲੱਗ ਕੇ ਦੁਬਾਰਾ ਸੀਟ ਲੱਗ ਜਾਂਦੀ ਆ। ਤੇ ਫਿਰ ਆਹ ਜਿਹੜਾ ਸਟੀਅਰਿੰਗ ਆ ਇੱਥੇ ਪੈ ਜਾਂਦਾ, ਫਿਰ ਇਹ ਬੈਕ ਨੂੰ ਚੱਲਣ ਲੱਗ ਜਾਣਾ ਨਾ ਜੀ।
ਹਾਂ,
ਤੇ ਆਹ ਕਲੱਚ ਆ, ਆਹ ਕਲਾ ਕਲੱਚ ਦੇਖੋ ਬਾਈ, ਹੱਥ ਵਾਲਾ ਤੁਸੀਂ ਕਲੱਚ ਦੇਖੋ, ਦੇਖੋ ਨਾ ਸਾਰਾ ਓਰੀਜਨਲ ਰੱਖਿਆ ਹੋਇਆ।
ਇਹ ਕਲੱਚ ਹੈ ਜੀ।
ਜੇ ਕਿਸੇ ਨੇ ਦੇਖਣਾ ਵੀ ਡੀ ਡੀ ਚੌਦਾਂ ਟਰੈਕਟਰ ਕਿਹੋ ਜਿਹਾ ਹੁੰਦਾ ਤਾਂ ਤੁਸੀਂ ਆਹ ਟਰੈਕਟਰ ਦੇਖ ਸਕਦੇ ਹੋ ਵੀ ਪੁਰਾਣੇ ਟਾਈਮ ਦੇ ਵਿੱਚ ਓਰੀਜਨਲ ਟਰੈਕਟਰ ਕਿਹੋ ਜਿਹਾ ਹੁੰਦਾ ਸੀ। ਨਹੀਂ ਤਾਂ ਆਮ ਜਿਨ੍ਹਾਂ ਦੇ ਸੰਭਾਲੇ ਹੋਏ ਆ, ਮੈਨੂੰ ਨਹੀਂ ਲੱਗਦਾ ਜੀ ਕਿਸੇ ਨੇ ਓਰੀਜਨਲ ਰੱਖਿਆ ਹੋਊ ਨਾ ਜੀ, ਕੋਈ ਨਾ ਕੋਈ ਮੋਡੀਫਿਕੇਸ਼ਨ।
ਇਹ ਸਾਰੇ ਗੇਅਰਾਂ 'ਚ ਹੀ ਗਾਹਾਂ ਨੂੰ ਚੱਲਦਾ, ਸਾਰੇ ਗੇਅਰਾਂ 'ਚ ਹੀ ਬੈਕ ਚੱਲਦਾ।
ਹੂੰ,
ਓਕੇ, ਸਾਰੇ ਗੇਅਰਾਂ 'ਚ ਹੀ ਚੱਲਦਾ ਹੈ।
ਹਾਂ, ਜਿਵੇਂ ਹੁਣ ਵਾਲੇ ਨਵੇਂ ਟਰੈਕਟਰਾਂ ਦੀ ਮੋਟੀਵੇਸ਼ਨ ਹੁੰਦੀ, ਉਸੇ ਤਰ੍ਹਾਂ ਹੀ ਆ ਇਹ ਆਪਣਾ ਟਰੈਕਟਰ ਇਹ।
ਹੂੰ ਹੂੰ ਓਕੇ, ਲਓ ਜੀ।
ਸਾਰੇ ਗੇਅਰਾਂ 'ਚ ਹੀ ਚੱਲਦਾ, ਸਾਰੇ ਗੇਅਰਾਂ 'ਚ ਹੀ ਗਾਹਾਂ ਪਿਛਾਂਹ ਚੱਲਦਾ।
ਬ੍ਰੇਕ ਵੀ ਆ ਦੋਨਾਂ ਚੱਕਿਆਂ ਦੇ ਇਕੱਲੇ ਇਕੱਲੇ ਆ, ਉਹ ਫਿਕਸ ਆ ਦੋਨਾਂ ਦੇ ਇਕੱਠੇ। ਪਰਲੇ ਸਾਈਡ ਪਰਲਾ ਫਿਕਸ ਵਾਲਾ ਲੀਵਰ ਆ, ਦੂਜਾ ਦੋਨੇ ਲੱਗਦੇ ਆ, ਆਹ ਦੋਨੇ ਅਲੱਗ ਅਲੱਗ ਲੱਗਦੇ ਆ ਰੇਸ ਆ।
ਅੱਛਾ, ਆਹ ਦੋਨਾਂ ਦੇ ਫਿਕਸ ਆ। ਅੱਛਾ, ਇਹ ਦੋਨਾਂ ਦੇ ਇਕੱਠੇ ਲੱਗਦੇ, ਆਹ ਅਲੱਗ-ਅਲੱਗ ਲੱਗਦੇ। ਆਹ ਦੋਨੇ ਚੱਕਿਆਂ ਦੇ ਬਾਈ ਅਲੱਗ-ਅਲੱਗ ਬ੍ਰੇਕ ਆ। ਇਹਦਾ ਆ ਜੇ ਆਹ ਚੱਕੇ ਦਾ ਬ੍ਰੇਕ ਲਾਉਣਾ ਇੱਧਰਲੇ ਦਾ ਨਾ, ਤੇ ਇਹ ਹਾਂ ਸੱਜੇ ਪਾਸੇ ਵਾਲਾ ਦਾ ਲਾਉਣਾ ਤਾਂ ਤੁਹਾਨੂੰ ਆਹ ਨੱਪਣਾ ਪਊਗਾ, ਜੇ ਖੱਬੇ ਵਾਲਾ ਲਾਉਣਾ ਫਿਰ ਤੁਹਾਨੂੰ ਆਹ ਨੱਪਣਾ ਪਊ।
ਹੂੰ, ਤਾਂ ਇਹਦੇ ਲੀਵਰ ਤੋਂ।
ਅੱਜ ਦੋਨੇ ਲਾਉਣੇ ਆ ਫਿਰ ਆਹ।
ਜੇ ਦੋਨੇ ਨੱਪਣੇ ਆ ਫਿਰ ਆ ਚੱਲੂ,
ਹਾਂ,
ਇਹ ਤਾਂ ਕਮਾਲ ਦੀ ਗੱਲਬਾਤ ਆ ਯਾਰ, ਸਿਰਾ ਹੋਇਆ ਪਿਆ ਜਮਾਂ ਦੋਨਾਂ ਵਾਸਤੇ ਆ।
ਦੋਵਾਂ ਵਾਸਤੇ ਆ ਚੱਲੂ।
ਲਓ ਜੀ, ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਇਹਨਾਂ ਨੇ ਛੱਡੀ ਹੋਊ ਕਰਨ ਲੋ, ਹਰੇਕ ਪਾਸਿਓਂ ਪੂਰਾ ਟਰੈਕਟਰ ਆ, ਤੁਸੀਂ ਇਹ ਕਹਿ ਸਕਦੇ ਹੋ
ਜਿਵੇਂ ਟੈਂਕੀ ਦੇ ਢੱਕਣ ਤੋਂ ਲੈ ਕੇ ਏਅਰ ਫਿਲਟਰ ਸਭ ਕੁਝ ਨਾਲ ਦਾ ਇਹਦਾ।
ਸਾਰਾ ਕੁਝ ਨਾਲ ਦਾ ਜੀ।
ਹਾਂਜੀ, ਸਟੀਅਰਿੰਗ ਵੀਲ ਵੀ ਨਾਲ ਦਾ ਇਹਦਾ,
ਕਮਾਲ ਹੋਈ ਪਈ ਆ ਬਈ। ਆਹ ਦੇਖੋ ਸਟੀਅਰਿੰਗ ਵੀਲ ਵੀ ਨਾਲ ਦਾ ਜੀ, ਬਸ ਇਕੱਲਾ ਜਿਵੇਂ ਕਹਿ ਲਈਏ ਵੀ ਪਾਵਰ ਸਟੀਅਰਿੰਗ ਕੀਤਾ, ਬਸ ਹੋਰ ਕੁਝ ਨਹੀਂ ਕੀਤਾ ਇਹਦੇ ਵਿੱਚ।
ਕੱਲਾ ਸਟੀਅਰਿੰਗ ਬਸ।
ਲਓ ਜੀ, ਚੱਲਦਾ ਹੀ ਬਹੁਤ ਸੋਹਣਾ ਟਰੈਕਟਰ ਹੈ। ਤੇ ਇਹ ਟਰੈਕਟਰ ਦੇਖ ਲਓ ਤੁਸੀਂ। ਹੈ ਜੀ, ਆਮ ਸਾਰੇ ਹਾਂਜੀ ਹੈਂਡਲ ਵਾਲੇ ਹੀ ਹੁੰਦੇ ਆ, ਇਹ ਸੈਲਫ ਤੇ ਕਰਤਾ,
ਸੈਲਫ ਵੀ, ਹਾਂ, ਸੈਲਫ ਵੀ ਰੀਨਲ ਆ, ਪੈਰ 'ਚ ਵੱਜਦੀ ਆ।
ਹੈਂਡਲ ਵਾਲਾ ਚੱਕਦਾ ਕੰਮ।
ਹੂੰ,
ਓਕੇ, ਸੈਲਫ ਵੀ ਰੀਜਨਲ ਆ ਬਾਈ। ਟਰੈਕਟਰ ਦੇਖੋ ਕਿੰਨਾ ਸੋਹਣਾ ਹਨਾ। ਤੇ ਬਾਕੀ ਤੁਸੀਂ ਦੇਖੋ ਸੀਟ ਸੂਟ ਸਾਰਾ ਕੁਝ ਉਵੇਂ ਹੀ ਰੱਖਿਆ ਹੋਇਆ ਯਾਰ। ਇੱਕ ਵਾਰ ਤਾਂ ਬੰਦਾ ਖੁਸ਼ ਹੋ ਜਾਂਦਾ ਦੇਖ ਕੇ ਟਰੈਕਟਰ ਨੂੰ, ਜੇ ਰੋਡ ਤੇ ਵੀ ਨਿਕਲਦਾ ਤਾਂ।
ਆ ਸਲੈਂਸਰ ਵਗੈਰਾ ਵੀ ਨਾਲ ਦਾ ਹੀ ਹੈ ਸਭ ਕੁਛ।
ਸਲਾਂਸਰ ਵੀ ਸੱਚ ਨਾਲ ਦਾ ਬਾਈ ਇਹਦੇ।
ਹਾਂ,
ਆਹ ਸਲਾਂਸਰ ਦੇਖੋ, ਸਲਾਂਸਰ ਵੀ ਤੁਸੀਂ ਨਹੀਂ ਆਮ ਟਰੈਕਟਰਾਂ 'ਚ ਦੇਖੇ ਹੋਣਗੇ, ਲਾ ਆਉਂਦੇ ਆ ਦੂਜੂ ਹਨਾ, ਪਰ ਇਹ ਨਾਲ ਦਾ ਹੀ ਰੱਖਿਆ ਹੋਇਆ, ਜਿਵੇਂ ਤਿਵੇਂ ਆਉਂਦਾ ਸੀ ਟਰੈਕਟਰ ਉਵੇਂ ਹੀ ਆ। ਇਹ ਰਸ਼ੀਆ ਮੇਡ ਆ ਜੀ,
ਰੇ ਰਸ਼ੀਆ ਮੇਡ, ਰੇਡੀਏਟਰ ਵੀ ਨਾਲ ਦਾ, ਸਭ ਕੁਝ ਨਾਲ ਦਾ, ਪੱਖੇ ਤੱਕ।
ਰੇਡੀਏਟਰ ਵੀ ਨਾਲ ਦਾ, ਸਾਰਾ ਕੁਝ ਨਾਲ ਦਾ ਬਾਈ ਟਰੈਕਟਰ ਦੇ ਇਹਦੇ। ਤੇ ਇਹਦੇ ਵਿੱਚ ਇੰਜਨ 'ਚ ਤਾਂ ਨਹੀਂ ਕੋਈ ਛੇੜਛਾੜ ਕੀਤੀ, ਓਰੀਜਨਲ ਹੀ ਰੱਖਿਆ।
ਨਾ ਹੀ ਕੁਛ ਨਹੀਂ, ਸਾਰਾ ਓਰੀਜਨਲ, ਸਿੰਗਲ ਸਿਲੰਡਰ ਹੀ ਆ।
ਇਹ ਕਿੰਨੇ ਸਿਲੰਡਰ ਦਾ ਇੰਜਨ ਆਉਂਦਾ ਇਹਨੂੰ? ਇੱਕ ਸਿਲੰਡਰ, ਇੱਕ ਸਿਲੰਡਰ ਇੰਜਨ ਆਉਂਦਾ ਬਾਈ ਇਹਨੂੰ, ਤੇ ਉਵੇਂ ਹੀ ਰੱਖਿਆ ਹੋਇਆ ਟਰੈਕਟਰ।
ਹਾਂਜੀ,
ਲਓ ਜੀ, ਤੇ ਇਹ ਗਾਂ ਕਿਵੇਂ ਬਸ ਸ਼ੌਂਕ ਨਹੀਂ ਰੱਖਿਆ ਬੰਦਿਆਂ ਨੇ, ਗਾਂ ਤਿਆਰ ਕਰਾਇਆ ਸ਼ੌਂਕ ਨਹੀਂ, ਪਿੰਡ ਹੀ ਰੱਖਣਾ ਹੋਣਾ, ਬਾਹਰ ਤਾਂ ਨਹੀਂ ਭੇਜਣਾ ਹੋਣਾ, ਬਟਾਲੇ ਜਾਣਾ।
ਹਾਂ, ਸ਼ੌਕ ਨੂੰ ਕਰਾਇਆ ਉਹਨਾਂ ਨੇ। ਹਾਂਜੀ ਹਾਂਜੀ, ਬਟਾਲੇ ਜਾਣਾ ਹੈ।
ਤੇ ਬਾਕੀ ਤੁਸੀਂ ਦੇਖੋ ਬਾਈ ਟਰੈਕਟਰ। ਸੋ ਤੁਹਾਨੂੰ ਇਹ ਟਰੈਕਟਰ ਕਿਵੇਂ ਲੱਗਿਆ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਪਿੰਡ ਆਪਾਂ ਗਾਲਬ ਗਾਲਬ ਕਲਾਂ ਹੀ ਹੈ ਜੀ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਹਨਾ।
ਗਾਲਬ ਕਲਾਂ। ਹਾਂਜੀ, ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਸੀਂ ਖੜੇ ਆ ਪਿੰਡ ਗਾਲਬ ਕਲਾਂ, ਤੇ ਬਾਈ ਉਹਨਾਂ ਦਾ ਕਾਰਾਂ ਦਾ ਕੰਮ ਆ, ਹਰੇਕ ਬੰਦਾ ਹੀ ਜਾਣਦਾ ਇਹਨਾਂ ਨੂੰ ਹਨਾ। ਤੇ ਪਰ ਹੁਣ ਟਰੈਕਟਰਾਂ ਦੇ ਵਿੱਚ ਵੀ ਇਹ ਕਰਨ ਲੱਗੇ ਆ, ਟਰੈਕਟਰਾਂ ਦੇ ਵਿੱਚ ਵੀ ਸਿਰਾ ਕਰਵਾਇਆ ਪਿਆ, ਤੁਸੀਂ ਦੇਖ ਲਓ। ਤੇ ਇਹ ਟਰੈਕਟਰ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਮਾੜਾ ਜਿਹਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ।
ਅਠਾਨਵੇਂ ਅੱਠ ਸੌ ਇਕਿਆਸੀ ਜ਼ੀਰੋ ਤੇਰਾਂ ਤੇਰਾਂ।
ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਤੇ ਪਿੰਡ ਗਾਲਬ ਕਲਾਂ, ਜ਼ਿਲ੍ਹਾ ਲੁਧਿਆਣਾ। ਧੰਨਵਾਦ।